ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸ਼ਬਦ ਕਰਾਂਗੇ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਸ਼ਬਦ ਹੈਗਾ, ਸ਼ਲੋਕ ਮਹਿਲਾ ਦੂਜਾ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜ਼ੀ ਦੇ। ਇਹ ਵਾਲਾ ਸ਼ਬਦ ਹੈਗਾ। ਕਿੰਨਾ ਪਿਆਰਾ ਸ਼ਬਦ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ, ਜੋ ਕਹਿ ਰਹੇ ਨੇ ਨਾਨਕ ਚਿੰਤਾ ਮਤ ਕਰੋ। ਕਿੰਨਾ ਸੋਹਣਾ ਸਮਝਾ ਰਹੀ ਹੈ ਬਾਣੀ ਕਿ ਹੇ ਨਾਨਕ, ਫਿਕਰ ਨਾ ਕਰੋ, ਚਿੰਤਾ ਨਾ ਕਰੋ, ਇਹ ਫਿਕਰ ਉਸ ਪਰਮਾਤਮਾ ਨੂੰ ਹੈ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਅੱਗੇ ਕਹਿੰਦੇ ਨੇ ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜ਼ੀ ਦੇ। ਇੱਕ ਇਨਸਾਨ ਰੋਜ਼ੀ ਦੀ ਫਿਕਰ ਹੀ ਕਰਦਾ ਹੈ, ਲੇਕਿਨ ਇੱਥੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿ ਰਹੇ ਨੇ ਜਲ ਮੈਂ ਜੰਤ ਉਪਾਇਨ, ਵੀ ਜਿਹੜੇ ਪਾਣੀ ਵਿੱਚ ਜੀ ਰਹਿੰਦੇ ਨੇ ਉਹਨਾਂ ਨੂੰ ਵੀ ਰੋਜ਼ੀ ਦਿੰਦਾ ਹੈ, ਉਹ ਕਿਹੜੀ ਫਿਕਰ ਕਰਦੇ ਹਨ, ਉਹਨਾਂ ਨੂੰ ਪਾਣੀ ਵਿੱਚ ਹੀ ਰੋਜ਼ੀ ਦੇਈ ਜਾਂਦਾ ਹੈ। ਉੱਥੇ ਹੱਟ ਨਾ ਚੱਲੇ ਨਾ ਕੋ ਕਿਰਸ ਕਰੇ। ਪਾਣੀ ਵਿੱਚ ਕੋਈ ਦੁਕਾਨ ਨਹੀਂ ਚੱਲਦੀ। ਆਪਾਂ ਵੇਖਦੇ ਹਾਂ ਸਮੁੰਦਰ ਵਿੱਚ ਕਿੰਨੇ ਜੀ ਜੰਤ ਹਨ, ਉੱਥੇ ਨਾ ਕੋਈ ਦੁਕਾਨ ਚੱਲਦੀ ਹੈ, ਨਾ ਕੋਈ ਉੱਥੇ ਖੇਤੀ ਕਰ ਸਕਦਾ ਹੈ, ਕੋਈ ਵਾਹੀ ਨਹੀਂ ਕਰ ਸਕਦਾ ਸੰਗਤ ਜੀ। ਲੇਕਿਨ ਉੱਥੇ ਜੋ ਜੀ ਨੇ ਉਹਨਾਂ ਨੂੰ ਵੀ ਉਹ ਰਿਜ਼ਕ ਉਹ ਪ੍ਰਮਾਤਮਾ ਦੇ ਰਿਹਾ ਹੈਗਾ। ਉਹ ਕਿਵੇਂ ਦੇ ਰਿਹਾ ਹੈਗਾ? ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ। ਉੱਥੇ ਨਾ ਕੋਈ ਸੌਦਾ ਹੋ ਰਿਹਾ ਹੈ, ਨਾ ਕੋਈ ਲੈਣ ਦੇਣ ਦਾ ਉੱਥੇ ਵਪਾਰ ਹੋ ਰਿਹਾ ਹੈਗਾ ਹੈ, ਲੇਕਿਨ ਫਿਰ ਵੀ ਉੱਥੇ ਰੋਜ਼ੀ ਪ੍ਰਮਾਤਮਾ ਦੇ ਰਿਹਾ ਹੈਗਾ ਹੈ। ਉਹ ਕਿਵੇਂ ਕਰ ਰਿਹਾ ਹੈਗਾ? ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ, ਜੀਆਂ ਕਾ ਆਹਾਰ। ਉਹ ਜਿਹੜੇ ਜੀ ਨੇ ਉਹਨਾਂ ਦਾ ਆਹਾਰ ਜੋ ਖੁਰਾਕ ਹੈ ਉਹ ਵੀ ਜੀ ਹਨ, ਸਮੁੰਦਰਾਂ ਦੇ ਜੀ ਹਨ, ਜੋ ਪਾਣੀ ਵਿੱਚ ਜੋ ਜੀ ਹਨ ਉਹਨਾਂ ਦਾ ਜੋ ਆਹਾਰ ਹੈ ਉਹ ਵੀ ਜੀਵ ਹੀ ਹਨ। ਉਹਨਾਂ ਦਾ ਆਹਾਰ ਜੋ ਖੁਰਾਕ ਹੈ ਉਹ ਵੀ ਜੀਵ ਹਨ। ਵਿੱਚ ਉਪਾਏ ਸਾਇਰਾ ਤਿੰਨਾਂ ਵੀ ਸਾਰ ਕਰੇ। ਸਮੁੰਦਰਾਂ ਵਿੱਚ ਉਸਨੇ ਪੈਦਾ ਕੀਤਾ ਹੈਗਾ ਹੈ, ਉਹਨਾਂ ਦੀ ਸੰਭਾਲ ਵੀ ਕਰਦਾ ਹੈ। ਤੇ ਇੱਥੇ ਕਹਿ ਰਹੇ ਨੇ ਤੂੰ ਕਿਉਂ ਫਿਕਰ ਕਰਦਾ ਹੈ, ਨਾਨਕ ਚਿੰਤਾ ਮਤ ਕਰੋ। ਬਈ ਇਨਸਾਨ, ਹੇ ਮਨੁੱਖ, ਤੂੰ ਕਿਉਂ ਚਿੰਤਾ ਕਰਦਾ ਹੈ? ਤੇਰੀ ਸਾਰੀ ਫਿਕਰ ਉਸ ਪ੍ਰਮਾਤਮਾ ਨੂੰ ਹੈ, ਉਹ ਆਪ ਹੀ ਸਭ ਕਰਨ ਵਾਲਾ ਹੈ। ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਚਿੰਤਾ ਕਰਨ ਦੀ ਲੋੜ ਨਹੀਂ, ਤੇ ਪ੍ਰਭੂ ਆਪ ਹੀ ਫਿਕਰ ਕਰਦਾ ਹੈ, ਤੇਰੀ ਆਪ ਹੀ ਉਹ ਸੰਭਾਲ ਕਰੇਗਾ। ਆਓ ਇਹ ਸ਼ਬਦ ਕਰਦੇ ਹਾਂ ਹਾਰਮੋਨੀਅਮ ਤੇ ਕਿਸ ਤਰੀਕੇ ਨਾਲ ਹੋਣਾ ਹੈ, ਪਹਿਲਾਂ ਨੋਟੇਸ਼ਨ ਹੋਏਗੀ, ਉਸ ਤੋਂ ਬਾਅਦ ਫਿਰ ਸ਼ਬਦ ਆਪਾਂ ਕਰਾਂਗੇ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਨਵੀਂ ਸੰਗਤ ਜੁੜੀ ਹੈ, ਜੋ ਵੀਡੀਓ ਤੇ ਨਵੇਂ ਆਏ ਨੇ, ਉਹ ਵੀਡੀਓ ਨੂੰ ਜ਼ਰੂਰ ਲਾਈਕ ਕਰ ਲੈਣ, ਤਾਂ ਕਿ ਹੋਰ ਵੀ ਜੋ ਗੁਰਬਾਣੀ ਦੀਆਂ ਕੀਰਤਨ ਦੀਆਂ ਵੀਡੀਓ ਅਪਲੋਡ ਹੋਣਗੀਆਂ, ਕਿਉਂਕਿ ਰੋਜ਼ਾਨਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਕੀਰਤਨ ਦੀ ਵੀਡੀਓ ਆ ਰਹੀ ਹੈ ਤੇ ਆਪ ਜੀ ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਔਰ ਨਾਲ ਲੱਗਦਾ ਬੈਲ ਆਈਕਨ ਵੀ ਪ੍ਰੈਸ ਕਰ ਲਿਓ। ਆਉਣ ਵਾਲੀ ਵੀਡੀਓ ਹੋਣਗੀਆਂ ਉਸ ਦਾ ਨੋਟੀਫਿਕੇਸ਼ਨ ਆਪ ਜੀ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਆਓ ਸ਼ਬਦ ਸ਼ੁਰੂ ਕਰਦੇ ਹਾਂ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਏ। ਇਹ ਵਾਲਾ ਸ਼ਬਦ ਆਪ ਜੀ ਨੂੰ ਅੰਮ੍ਰਿਤ ਕੀਰਤਨ 158 ਤੇ ਮਿਲ ਜਾਏਗਾ। ਪਹਿਲਾਂ ਆਪਾਂ ਨੋਟੇਸ਼ਨ ਦੇਖਾਂਗੇ, ਫਿਰ ਬਾਅਦ ਵਿੱਚ ਆਪਾਂ ਸ਼ਬਦ ਪੂਰਾ ਕਰਾਂਗੇ। ਆਓ ਸ਼ੁਰੂ ਕਰਦੇ ਹਾਂ। ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ। ਸੁਰ ਵੇਖੋ, ਸਾਰੇ ਸਾਨੀ ਸਾਗਾ ਮਾ ਪਾ, ਸਾਰੇ ਸਾਨੀ ਸਾਗਾ ਮਾ ਪਾ। ਗਾ ਕੋਮਲ ਲੱਗੇਗਾ, ਰੇ ਕੋਮਲ ਲੱਗੇਗਾ, ਨੀ ਕੋਮਲ ਲੱਗੇਗਾ, ਅੱਗੇ ਧਾ ਵੀ ਕੋਮਲ ਲੱਗੇਗਾ। ਠੀਕ ਹੈ ਜੀ, ਅੱਗੇ ਵੇਖੋ। ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਪਾਣੀ ਧਾ ਪਾ ਮਾ ਪਾ ਮਾ ਗਾ, ਪਾਣੀ ਧਾ ਪਾ ਮਾ ਪਾ ਮਾ ਗਾ। ਇਹ ਦੇਖੋ, ਇਸ ਤਰੀਕੇ ਦੇ ਨਾਲ ਜਦੋਂ ਆਪਾਂ ਗਾਵਾਂਗੇ, ਚਿੰਤਾ ਤਿਸ ਹੀ ਹੈ, ਇੱਥੋਂ ਤੱਕ ਆ ਗਏ। ਫਿਰ ਆਪਾਂ ਇਹਦੇ ਨਾਲ ਬੀਟ ਮਿਲਾਣੀ ਹੈ, ਹੇ, ਸਿਰਫ ਬੀਟ ਮਿਲਾਨ ਕਰਕੇ, ਜਾਂ ਤੁਸੀਂ ਇੱਥੇ ਖਤਮ ਕਰਕੇ ਇੱਥੇ ਵੀ ਆ ਸਕਦੇ ਹੋ। ਚਿੰਤਾ ਤਿਸ ਹੀ ਹੈ, ਹੇ ਚਿੰਤਾ ਤਿਸ ਹੀ ਹੈ। ਇਸ ਤਰੀਕੇ ਦੇ ਨਾਲ ਲਾਈਨ ਨੂੰ ਬੀਟ ਮਿਲ ਜਾਏਗੀ, ਬੀਟ ਨਾਲ ਬੀਟ ਮੈਚ ਹੋ ਜਾਏਗੀ। ਠੀਕ ਹੈ ਜੀ, ਹੁਣ ਅੱਗੇ ਅੰਤਰਾ ਵੇਖ ਲੈਂਦੇ ਹਾਂ। ਇੱਥੇ ਸੀਗੇ ਔਰ ਅੰਤਰਾ ਆਪਣਾ ਇੱਥੋਂ ਗਾ ਤੋਂ, ਕੋਮਲ ਗਾ ਤੋਂ। ਜਲ ਮੈਂ ਜੰਤ ਉਪਾਇਨ, ਫਿਰ ਵੇਖੋ, ਜਲ ਮੈਂ ਜੰਤ ਉਪਾਇਨ, ਗਾ ਪਾ ਗਾ ਪਾ ਨੀ ਧਾ ਸਾ ਨੀ, ਗਾ ਪਾ ਗਾ ਪਾ ਨੀ ਧਾ ਸਾ ਨੀ।
ਤਿਨਾ ਵੀ ਰੋਜ਼ੀ ਦੇ, ਤਿਨਾ ਵੀ ਰੋਜ਼ੀ ਦੇ, ਤਿਨਾ ਵੀ ਰੋਜ਼ੀ ਦੇ। ਧਾ ਧਾ ਪਾ ਮਾ ਮਾ ਪਾ ਧਾ ਪਾ, ਧਾ ਧਾ ਪਾ ਮਾ ਮਾ ਪਾ ਧਾ ਪਾ। ਇਹ ਸੁਰ ਲੱਗਣੇ ਨੇ। ਆਓ ਆਪਾਂ ਪੂਰਾ ਸ਼ਬਦ ਵੇਖਦੇ ਹਾਂ ਕਿਸ ਤਰੀਕੇ ਨਾਲ ਹੋਣਾ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਜਲ ਮੈਂ ਜੰਤ ਉਪਾਇਨ, ਜਲ ਮੈਂ ਜੰਤ ਉਪਾਇਨ, ਤਿਨਾ ਵੀ ਰੋਜ਼ੀ ਦੇ, ਤਿਨਾ ਵੀ ਰੋਜ਼ੀ ਦੇ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਉਥੈ ਹਟ ਨਾ ਚੱਲਈ, ਉਥੈ ਹਟ ਨਾ ਚੱਲਈ, ਨਾ ਕੋ ਕਿਰਸ ਕਰੇ, ਨਾ ਕੋ ਕਿਰਸ ਕਰੇ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਸੌਦਾ ਮੂਲ ਨ ਹੋਵਈ, ਸੌਦਾ ਮੂਲ ਨ ਹੋਵਈ, ਨਾ ਕੋ ਲਏ ਨ ਦੇ, ਨਾ ਕੋ ਲਏ ਨ ਦੇ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਜੀਆਂ ਕਾ ਆਹਾਰ ਜੀ, ਜੀਆਂ ਕਾ ਆਹਾਰ ਜੀ, ਖਾਣਾ ਇਹੋ ਕਰੇ, ਖਾਣਾ ਇਹੋ ਕਰੇ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਵਿੱਚ ਉਪਾਇ ਸਾਇਰਾ, ਵਿੱਚ ਉਪਾਇ ਸਾਇਰਾ, ਤਿਨਾ ਵਿਸਾਰ ਕਰੇ, ਤਿਨਾ ਵਿਸਾਰ ਕਰੇ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। Nanak chinta mat karo, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਸੋ ਸੰਗਤ ਜੀ, ਇਹ ਸੀਗਾ ਪੂਰਾ ਸ਼ਬਦ ਆਪ ਜੀ ਨੇ ਸਰਵਣ ਕੀਤਾ। ਇਸ ਤਰੀਕੇ ਦੇ ਨਾਲ ਆਪ ਜੀ ਨੇ ਬਾਰ-ਬਾਰ ਰਿਪੀਟ ਕਰਕੇ ਆਪ ਜੀ ਪ੍ਰੈਕਟਿਸ ਕਰ ਸਕਦੇ ਹੋ ਹਾਰਮੋਨੀਅਮ ਤੇ। ਬਹੁਤ ਆਰਾਮ ਆਰਾਮ ਨਾਲ ਸਲੋ ਸਲੋ ਆਪ ਜੀ ਸਿੱਖ ਸਕਦੇ ਹੋ ਔਰ ਪ੍ਰੈਕਟਿਸ ਜ਼ਰੂਰ ਕਰੋ ਜੀ। ਇਹ ਜਿਹੜੀ ਗੁਰਬਾਣੀ ਦੀ ਵੀਡੀਓ ਹੈਗੀ ਹੈ, ਆਪ ਜੀ ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰ ਸਕਦੇ ਹੋ ਤਾਂ ਕਿ ਉਹ ਵੀ ਇਸ ਤਰੀਕੇ ਨਾਲ ਗੁਰਬਾਣੀ ਸਿੱਖ ਸਕਣ, ਗੁਰਬਾਣੀ ਨਾਲ ਜੁੜ ਸਕਣ, shabad kirtan ਦੇ ਨਾਲ ਜੁੜ ਸਕਣ। ਆਪ ਜੀ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।